ਦੀਆਂ ਅਪਰੂਵਲਸ ਜਿਹੜੀਆਂ ਹੈ ਤੁਹਾਨੂੰ ਜਿਹੜੀਆਂ ਸਾਰੀਆਂ ਦੀਆਂ ਸਾਰੀਆਂ, ਕੋਈ ਆਬਜੈਕਸ਼ਨ, ਰੀ ਆਬਜੈਕਸ਼ਨ ਨਹੀਂ ਤੁਹਾਨੂੰ ਕੋਈ ਰੇਜ਼ ਕਰ ਸਕਦਾ। ਜਿਹੜੀਆਂ ਆਬਜੈਕਸ਼ਨਸ ਰੇਜ਼ ਹੋਣੀਆਂ, ਪਹਿਲੇ 7 ਦਿਨ ਬਾਅਦ ਹੀ ਹੋ ਜਾਣੀਆਂ। ਇਹ ਕਾਫੀ ਅੱਛੇ ਸਟੈਪਸ ਲਿੱਤੇ ਗਏ। ਕਦੀ ਵੀ 30 ਦਿਨ ਚ ਅਪਰੂਵਲ, 45 ਦਿਨ ਚ ਅਪਰੂਵਲ ਹੋਈ ਨਹੀਂ। ਇਹ ਜਿਹੜੀ ਦੁਬਾਰਾ ਆਬਜੈਕਸ਼ਨ ਨਹੀਂ ਲੱਗਣ ਵਾਲੀ ਚੀਜ਼ ਸਭ ਤੋਂ ਵਧੀਆ ਕੀਤੀ ਇਹਨਾਂ ਨੇ।
ਬੜਾ ਵਧੀਆ ਇੱਕ ਇਨੀਸ਼ੀਏਟਿਵ ਲਿਆ ਹੈ ਪੰਜਾਬ ਸਰਕਾਰ ਨੇ। ਆਪਣਾ 45 ਡੇਜ਼ ਦਾ ਜਿਹੜਾ ਡੀਮਡ ਅਪਰੂਵਲ ਦਾ ਹੈ ਸਟੈਪ, ਉਹ ਇੰਡਸਟਰੀ ਨੂੰ ਬਹੁਤ ਬੈਨੀਫਿਟ ਲਗਾਊਗਾ। ਬਿਊਰੋਕਰੈਟਿਕ ਕੰਮ ਹੁੰਦੇ ਸੀ, ਉਹ ਸਾਰੇ ਬੜੇ ਸੌਖੇ ਕਰਤੇ ਨੇ। Single window, single panel step ਬਣਾਤੇ ਨੇ।
babushahi ਦੇਖ ਰਹੇ ਹੋ ਤੁਸੀਂ। ਅੱਜ ਪੰਜਾਬ ਸਰਕਾਰ ਵੱਲੋਂ ਇੰਡਸਟਰੀ ਦੇ ਖੇਤਰ ਦੇ ਵਿੱਚ ਕਈ ਵੱਡੇ ਐਲਾਨ ਕੀਤੇ ਗਏ ਨੇ। ਪੰਜਾਬ ਉਦਯੋਗ ਕ੍ਰਾਂਤੀ ਇਸ ਨੂੰ ਕਿਹਾ ਗਿਆ ਤੇ ਕਈ ਜਿਹੜੇ ਵੱਡੇ ਐਲਾਨ ਨੇ, ਉਹਨਾਂ ਵਿੱਚ ਖਾਸ ਤੌਰ ਤੇ ਇਹ ਆਪਾਂ ਕਹਿ ਸਕਦੇ ਕਿ ਇੱਕ ਤਾਂ fast track Punjab portal launch ਕੀਤਾ ਗਿਆ। ਇੰਡਸਟਰੀਲਿਸਟ ਜਿਹੜੇ ਨੇ, ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਸਰਕਾਰ ਦਾ ਇਹ ਦਾਅਵਾ ਹੈਗਾ। ਖਾਸ ਤੌਰ ਤੇ Industrial ਅਪਰੂਵਲਸ ਦੀ ਗੱਲ ਕੀਤੀ ਜਾਵੇ ਤਾਂ ਸਾਰੀਆਂ ਜਿਹੜੀਆਂ ਅਪਰੂਵਲਸ ਹੋਣਗੀਆਂ, ਉਹ 45 ਦਿਨਾਂ ਦੇ ਵਿੱਚ ਵਿੱਚ ਸਰਕਾਰ ਜਿਹੜੀ ਹੈ ਉਹ ਦਊਗੀ ਤੇ ਜੇਕਰ 45 ਦਿਨਾਂ ਦੇ ਵਿੱਚ ਕੋਈ ਆਬਜੈਕਸ਼ਨ ਨਹੀਂ ਇੰਡਸਟਰੀਲਿਸਟ ਨੂੰ ਕੋਈ ਦੱਸਿਆ ਜਾਂਦਾ, ਤਾਂ ਫਿਰ ਉਹ ਡੀਮਡ ਅਪਰੂਵਲ, ਯਾਨੀ ਕਿ ਆਟੋਮੈਟਿਕਲੀ ਉਹ ਅਪਰੂਵਡ ਮੰਨਿਆ ਜਾਊਗਾ। ਸੋ ਹੋਰ ਵੀ ਕਿਸ ਤਰ੍ਹਾਂ ਦੇ ਨਾਲ ਸੁਖਾਲਾ ਕੀਤਾ ਤੇ ਇੰਡਸਟਰੀਲਿਸਟ ਜਿਹੜੇ ਨੇ ਇਸ ਪੂਰੇ ਪੋਰਟਲ ਦੇ ਲਾਂਚ ਨੂੰ ਤੇ ਹੋਰ ਜਿਹੜੇ ਨਵੇਂ ਐਲਾਨ ਕੀਤੇ ਗਏ ਨੇ, ਇਸ ਨੂੰ ਕਿਵੇਂ ਦੇਖ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ।
ਮੇਰਾ ਨਾਮ ਰਮਿੰਦਰਪਾਲ ਸਿੰਘ ਹੈ ਜੀ, ਮੈਂ ਅਰੋੜਾ ਆਇਰਨ ਲੁਧਿਆਣੇ ਤੋਂ ਹਾਂ ਤੇ ਜਿਹੜਾ ਇਹਨਾਂ ਨੇ ਸਰਕਾਰ ਨੇ ਨਵਾਂ ਪੋਰਟਲ ਲਾਂਚ ਕੀਤਾ ਹੈ, ਉਹਦੇ ਵਿੱਚ 45 ਦਿਨ ਦੀ ਔਰ ਜਿਹੜੀ ਅਲੱਗ-ਅਲੱਗ ਇੰਡਸਟਰੀ ਦੇ ਹਿਸਾਬ ਨਾਲ ਕੋਈ ਜਿਹੜੀ ਵੈਲਿਊ ਦੇ ਹਿਸਾਬ ਨਾਲ 3 ਦਿਨ ਦੀ ਅਪਰੂਵਲ ਹੈ, 45 ਦਿਨ ਦੀ ਹੈ, ਇਹ ਵਾਲੀਆਂ ਜਿਹੜੇ ਬੈਨੀਫਿਟਸ ਦਿੱਤੇ ਨੇ, ਬੈਕ ਐਂਡ ਨੂੰ ਸਟਰੋਂਗ ਕੀਤਾ ਗਿਆ ਹੈ। ਉਸ ਤੋਂ ਇਲਾਵਾ ਜਿਹੜੀਆਂ ਅਪਰੂਵਲਸ ਜਿਹੜੀਆਂ ਹੈ ਤੁਹਾਨੂੰ ਜਿਹੜੀਆਂ ਸਾਰੀਆਂ ਦੀਆਂ ਸਾਰੀਆਂ, ਕੋਈ ਆਬਜੈਕਸ਼ਨ, ਰੀ ਆਬਜੈਕਸ਼ਨ ਨਹੀਂ ਤੁਹਾਨੂੰ ਕੋਈ ਰੇਜ਼ ਕਰ ਸਕਦਾ। ਜਿਹੜੀਆਂ ਆਬਜੈਕਸ਼ਨਸ ਰੇਜ਼ ਹੋਣੀਆਂ, ਪਹਿਲੇ 7 ਦਿਨ ਬਾਅਦ ਹੀ ਹੋ ਜਾਣੀਆਂ। ਇਹ ਕਾਫੀ ਅੱਛੇ ਸਟੈਪਸ ਲਿੱਤੇ ਗਏ ਨੇ।
ਕੋਈ ਤੁਹਾਡਾ ਪਰਸਨਲ ਐਕਸਪੀਰੀਅੰਸ ਹੋਵੇ ਪੁਰਾਣਾ ਕਿ ਤੁਹਾਨੂੰ ਯਾਦ ਹੋਵੇ ਕਿ ਬਹੁਤ ਖੱਜਲ ਖੁਆਰੀ ਹੁੰਦੀ ਸੀ, ਜਿਹੜੀ ਹੁਣ ਤੁਹਾਨੂੰ ਲੱਗ ਰਿਹਾ ਕਿ ਜਿਵੇਂ ਅੱਜ ਸਪੀਚ 'ਚ ਮਾਨ ਸਾਹਿਬ ਬੋਲੇ ਆ ਕਿ ਹੁਣ ਉਹ ਸਾਰੀ ਚੀਜ਼ਾਂ ਨਹੀਂ ਹੋਣਗੀਆਂ?
ਜਦੋਂ ਕੇਜਰੀਵਾਲ ਸਾਹਿਬ ਕਹਿ ਰਹੇ ਸੀਗੇ ਕਿ ਜਿਹੜਾ ਆਪਣਾ ਆਬਜੈਕਸ਼ਨ ਵਾਲਾ ਜਿਹੜਾ ਸਿਸਟਮ ਸੀਗਾ, ਸਾਡੇ ਮੂੰਹ ਦੀ ਗੱਲ ਸੀਗੀ ਕਿ ਆਬਜੈਕਸ਼ਨਾਂ ਨੂੰ ਕੀ ਕਰੋਗੇ, ਜੇ ਵੀ ਦੂਜੀ ਵਾਰ ਲੱਗ ਜੂ, ਤੀਜੀ ਵਾਰ ਲੱਗ ਜੂ, ਚੌਥੀ ਵਾਰ ਲੱਗ ਜੂ, ਜੋ ਕਿ ਅੱਜ ਤੱਕ ਹੁੰਦਾ ਆਇਆ। ਕਦੀ ਵੀ 30 ਦਿਨ ਚ ਅਪਰੂਵਲ, 45 ਦਿਨ ਚ ਅਪਰੂਵਲ ਹੋਈ ਨਹੀਂ। ਇਹ ਜਿਹੜੀ ਦੁਬਾਰਾ ਆਬਜੈਕਸ਼ਨ ਨਹੀਂ ਲੱਗਣ ਵਾਲੀ ਚੀਜ਼ ਸਭ ਤੋਂ ਵਧੀਆ ਕੀਤੀ ਇਹਨਾਂ ਨੇ।
ਤੇ ਹੋਰ ਜਿਹੜਾ ਇਹਦੇ ਵਿੱਚ ਜਿਹੜੀਆਂ ਹੋਰ ਵੀ ਕਈ ਗੱਲਾਂ ਦੀ ਗੱਲ ਕੀਤੀ ਹੈ, ਜਿਹੜਾ ਸਿੰਗਲ ਵਿੰਡੋ, ਉਹਨਾਂ ਨੇ ਕਿਹਾ ਕਿ ਸਿੰਗਲ ਵਿੰਡੋ ਕਹਿਣ ਨੂੰ ਸਾਰੇ ਥਾਵਾਂ ਤੇ ਹੁੰਦਾ, ਪਰ ਉਹ ਪ੍ਰੈਕਟੀਕਲੀ ਸਿੰਗਲ ਵਿੰਡੋ ਨਹੀਂ ਹੁੰਦਾਗਾ। ਅਸੀਂ ਐਕਚੁਅਲ ਦੇ ਵਿੱਚ ਸਿੰਗਲ ਵਿੰਡੋ ਸ਼ੁਰੂ ਕੀਤਾ ਹੈ। ਤੁਹਾਨੂੰ ਲੱਗਦਾ ਕਿ ਉਹ ਵਾਕਈ ਸਹੀ ਗੱਲ ਹੈ?
ਦੇਖੋ ਜੀ, ਵਰਤ ਕੇ ਪਤਾ ਲੱਗੂਗਾ, ਬਟ ਜੋ ਐਜ਼ ਆਫ now ਜੋ ਉਹਨਾਂ ਨੇ ਸਰਕਾਰ ਨੇ ਕਿਹਾ, ਜੇ ਉਹ ਕਾਮਯਾਬ ਕਰ ਦਿੰਦੇ ਨੇ ਤਾਂ this will be a best policy till date.
ਮੈਂ ਅਭੀ ਬੰਸਲ ਹਾਂ ਜੀ, ਸਰਸਵਤੀ ਐਗਰੋਕੈਮੀਕਲਸ ਦਾ ਡਾਇਰੈਕਟਰ ਤੇ ਐਸੋਚੈਮ ਦਾ ਪੰਜਾਬ ਦਾ ਚੇਅਰ।
ਐਂਡ ਬੜਾ ਵਧੀਆ ਇੱਕ ਇਨੀਸ਼ੀਏਟਿਵ ਲਿਆ ਹੈ Punjab ਸਰਕਾਰ ਨੇ। ਆਪਣਾ 45 ਡੇਜ਼ ਦਾ ਜਿਹੜਾ ਡੀਮਡ ਅਪਰੂਵਲ ਦਾ ਹੈ ਸਟੈਪ, ਉਹ ਇੰਡਸਟਰੀ ਨੂੰ ਬਹੁਤ ਬੈਨੀਫਿਟ ਲਗਾਊਗਾ। ਜਿਹੜੇ ਨਵੇਂ ਪ੍ਰੋਜੈਕਟ ਆ ਰਹੇ ਨੇ, ਉਹਨਾਂ ਲਈ ਕੰਮ ਬਹੁਤ ਸੌਖਾ ਹੋ ਜਾਊਗਾ ਤੇ ਜੋ 125 ਕਰੋੜ ਤੱਕ ਦੀ ਇਨਵੈਸਟਮੈਂਟ ਕਰਨਾ ਚਾਹੁੰਦੇ ਨੇ ਪਲਾਂਟ ਮਸ਼ੀਨਰੀ 'ਚ, ਉਹਨਾਂ ਨੂੰ ਤੇ 3 ਦਿਨਾਂ 'ਚ ਹੀ ਅਪਰੂਵਲ ਮਿਲ ਜਾਊਗਾ ਜੀ। ਜਿਹੜੇ ਪ੍ਰੋਜੈਕਟ ਲਾਉਣ ਤੋਂ ਪਹਿਲਾਂ ਸਾਨੂੰ ਉਹ ਸਟੈਪਸ ਫੋਲੋ ਕਰਨੇ ਪੈਂਦੇ ਸੀ, ਜਿਹੜੇ ਬਿਊਰੋਕ੍ਰੈਟਿਕ ਕੰਮ ਹੁੰਦੇ ਸੀ, ਉਹ ਸਾਰੇ ਬੜੇ ਸੌਖੇ ਕਰਤੇ ਨੇ। Single window, single panel step ਬਣਾਤੇ ਨੇ। ਈਵਨ ਕਿ ਤੁਹਾਡਾ ਜਿਹੜਾ ਨਕਸ਼ਾ ਪਾਸ ਕਰਵਾਉਣਾ ਸੀ, ਜਿਹੜਾ ਬਹੁਤ ਵੱਡਾ ਟਾਸਕ ਹੁੰਦਾ ਸੀ, ਉਹ ਤੁਹਾਡਾ ਵਿਦਇਨ 15 ਦਿਨਾਂ 'ਚ ਡਿਜੀਟਲੀ ਤੁਹਾਡੇ ਕੋਲ ਆ ਜਾਊਗਾ। ਤੇ ਬਹੁਤ ਹੀ ਰੈਵੋਲਿਊਸ਼ਨਰੀ ਸਟੈਪਸ ਨੇ ਤੇ Punjab ਦੀ ਇੰਡਸਟਰੀ ਦਾ ਬਹੁਤ ਫਾਇਦਾ ਹੋਊਗਾ।
ਮੈਂ ਭਵਦੀਪ ਸਰਦਾਨਾ, ਸੁਖਜੀਤ ਸਟਾਰਚ ਐਂਡ ਕੈਮੀਕਲਸ ਤੋਂ। ਮੈਂ ਸਰਕਾਰ ਨੂੰ ਤੇ ਇਨਵੈਸਟ Punjab ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਹੜਾ ਇਹ ਨਵਾਂ ਫਾਸਟ ਟਰੈਕ ਸਕੀਮ ਇਹਨਾਂ ਨੇ ਲਾਂਚ ਕੀਤੀ ਹੈ। ਉਹਦੇ ਅੰਦਰ time bound clearances, time bound system ਨਵੇਂ ਇਨਵੈਸਟਰਸ ਨੂੰ, ਪੁਰਾਣੇ ਇਨਵੈਸਟਰਸ ਨੂੰ ਇਨਕਰੇਜ ਕਰੇਗਾ ਤੇ Punjab ਵਿੱਚ ਇੱਕ ਇੰਡਸਟਰੀ ਦਾ ਮਾਹੌਲ ਦੁਬਾਰਾ ਰੀਕ੍ਰੀਏਟ ਹੋਵੇਗਾ ਤੇ Punjab ਦਾ ਓਵਰਆਲ ਡਿਵੈਲਪਮੈਂਟ ਵਧੇਗਾ। Thank you.
ਤੇ ਕੀ ਇਹਦੇ 'ਚ ਕੰਪੈਰੀਜ਼ਨ ਜੇ ਤੁਸੀਂ ਪਹਿਲਾਂ ਨਾਲ ਕਰੋ ਤਾਂ ਵਾਕਈ ਲੱਗਦਾ ਕਿ ਖੱਜਲ ਖੁਆਰੀ?
ਜਿਹੜਾ ਨਵਾਂ ਸਿਸਟਮ ਹੈ, ਜਿਹੜਾ ਨਵਾਂ ਫਾਸਟ ਟਰੈਕ ਸਿਸਟਮ ਹੈ, ਇਹਦੇ ਅੰਦਰ ਸਰਕਾਰ ਨੇ ਸਾਡੇ ਸਾਰੇ ਸੁਝਾਅ ਲਿੱਤੇ ਹੈ। ਉਹਦੇ ਨਾਲ ਸਾਰੇ ਡਿਪਾਰਟਮੈਂਟਸ ਜੋ ਅਲੱਗ-ਅਲੱਗ ਸੀਗੇ ਜਾਂ ਜੋ ਡਿਪਾਰਟਮੈਂਟਸ ਇਨਵੈਸਟ Punjab ਦੇ ਬਾਹਰ ਸੀਗੇ, ਉਹ ਵੀ ਇਨਕਲੂਡ ਹੋਏ ਆ ਤੇ ਇਨਵੈਸਟਰ ਨੂੰ ਇੱਕੋ ਹੀ ਜਗ੍ਹਾ ਆ ਕੇ ਆਪਣੀ ਸਾਰੀ ਇਨਵੈਸਟਮੈਂਟ ਪ੍ਰਪੋਜ਼ਲ ਹੈ, ਉਹਦੇ ਉੱਤੇ ਅਲੱਗ-ਅਲੱਗ ਅਪਰੂਵਲਸ ਵਿਦਇਨ ਇਨਵੈਸਟ Punjab ਉਹਨਾਂ ਨੂੰ ਮਿਲੇਗੀ।
ਮੇਰਾ ਨਾਮ ਜਸਕੀਰਤ ਸਿੰਘ ਨਾਗਰਾ ਹੈ। ਇਹ ਜਿਹੜੀ ਅੱਜ ਪਾਲਿਸੀ, ਜਿਹੜਾ ਪੋਰਟਲ ਲਾਂਚ ਕੀਤਾ ਹੈ Punjab ਸਰਕਾਰ ਨਾਲ, ਬੜਾ ਪ੍ਰੋਗਰੈਸਿਵ ਹੈ। ਉਮੀਦ ਕਰਦੇ ਹਾਂ ਕਿ ਇਹਦੀ ਇੰਪਲੀਮੈਂਟੇਸ਼ਨ ਵੀ ਉਸੀ ਇੰਟੈਂਟ ਨਾਲ ਹੋਵੇ ਜਿਸ ਤਰ੍ਹਾਂ ਕਿ ਪਾਲਿਸੀ ਰੋਲ ਆਊਟ ਹੋਈ ਹੈ। ਔਰ ਅਗਰ ਇਹ ਟਾਈਮ ਸਿਰ, ਟਾਈਮ ਬਾਉਂਡ ਮੈਨਰ ਨਾਲ ਰੋਲ ਆਊਟ ਹੋ ਕੇ ਇੰਪਲੀਮੈਂਟ ਹੋ ਜਾਂਦਾ ਹੈ, ਤਾਂ ਇਹਦੇ ਨਾਲ ਇੰਡਸਟਰੀ ਨੂੰ ਬਹੁਤ ਫਰਕ ਪਏਗਾ, ਬਹੁਤ ਮੋਟੀਵੇਸ਼ਨ ਮਿਲੇਗੀ Punjab ਆ ਕੇ ਵਾਪਸ ਇਨਵੈਸਟ ਕਰਨ ਨੂੰ।
ਤੇ ਪਹਿਲਾਂ ਕਿਹੜੀਆਂ ਚੀਜ਼ਾਂ 'ਚ ਪ੍ਰੋਬਲਮ ਆਉਂਦੀ ਸੀ ਕਿ ਤੁਹਾਨੂੰ, ਤੁਸੀਂ ਆਪਣਾ ਐਕਸਪੀਰੀਅੰਸ ਹਿਸਾਬ ਨਾਲ ਦੱਸੋ, ਜਿਹੜਾ ਹੁਣ ਇਹ ਲੱਗ ਰਿਹਾ ਕਿ ਬਹੁਤ ਹੀ ਈਜ਼ੀ ਕਰ
ਅਗਰ ਤੁਸੀਂ, clearances are very big issue for industry, for any industry or any business. Clearances ਬਹੁਤ ਟਾਈਮ ਲੱਗਦਾ ਹੈ ਤੇ ਉਮੀਦ ਹੈ ਕਿ ਇਹਦੇ ਨਾਲ, because accountability assign ਕੀਤੀ ਗਈ ਹੈ ਐਂਡ 45 ਡੇਜ਼ the timeline ਦਿੱਤਾ, ਉਹਦੇ ਨਾਲ ਬਹੁਤ ਫਰਕ ਪੈਣਾ ਚਾਹੀਦਾ ਹੈ, not only in approvals but also NOC, ਜਿਹੜੇ ਫਾਇਰ ਦਾ ਐਨਓਸੀ ਹੋ ਗਿਆ ਜਾਂ ਤੁਹਾਡੇ ਆਪਣੇ ਸੈਲਫ ਸਰਟੀਫਿਕੇਸ਼ਨ ਹੋ ਗਈ, ਉਹਦੇ ਨਾਲ ਕਾਫੀ ਫਰਕ ਪੈਣਾ ਚਾਹੀਦਾ ਹੈ।
ਲੱਗਦਾ ਵੀ ਮਾਹੌਲ ਵਾਕਈ ਸੁਖਾਵਾਂ ਹੋ ਰਿਹਾ ਇੰਡਸਟਰੀ ਵਾਸਤੇ, ਕਿਉਂਕਿ ਪਹਿਲਾਂ ਇੱਕ ਤਰ੍ਹਾਂ ਦਾ ਜਿਵੇਂ ਡਰ ਵੀ ਹੁੰਦਾ ਸੀਗਾ Punjab ਦੇ ਵਿੱਚ।
ਇੰਟਰਸਟਿੰਗ ਗੱਲ ਇਹ ਹੈ ਕਿ states are competing amongst each other, ਇੱਕ ਦੂਜੇ ਨਾਲ ਕੰਪੀਟ ਕਰ ਰਹੀ ਹੈ for industry to come to the state. ਉਹਦੇ ਕਰਕੇ ਹੁਣ ਇਹ ਹੈ ਕਿ Punjab is also one of the competitors, ਤਾਂ ਉਹਨੂੰ ਵੀ ਆਪਣੀ ਪਾਲਿਸੀਜ਼ ਬਾਕੀ ਸਟੇਟਸ ਦੇ ਮੁਕਾਬਲੇ ਪ੍ਰੋਗਰੈਸਿਵ ਬਣਾਉਣੀ ਪੈਣਗੀਆਂ, ਨਹੀਂ ਤੇ Businesses have options to go to now.